ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਕੁਲਵਿੰਦਰ ਕੌਰ ਫੈਸ਼ਨ ਬੁਟੀਕ ਤੋਂ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਰੱਖੜੀਆਂ ਲਈ ਸਪੈਸ਼ਲ ਸੂਟ ਨੇ। ਸਾਰੇ ਸੂਟ ਜਿਹੜੇ ਨੇ ਵਰਕ ਵਾਲੇ ਨੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਨੇ, ਤੇ ਆਪਾਂ ਤੁਹਾਨੂੰ ਇਹ ਸੂਟ ਸਾਰੇ ਖੋਲ ਕੇ ਦਿਖਾਵਾਂਗੇ ਵੀ ਕਿੱਦਾਂ ਦੇ, ਇਹਨਾਂ ਦੇ ਪ੍ਰਾਈਸ ਵੀ ਘੱਟ ਨੇ ਤੇ ਸਪੈਸ਼ਲ ਰੱਖੜੀਆਂ ਦੇ ਉੱਪਰ ਇਹ ਸੇਲ ਲਾਈ ਆਪਾਂ। ਤੇ ਜਿਨ੍ਹਾਂ ਨੇ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੈ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੇ ਜਿਨ੍ਹਾਂ ਨੇ ਵੀ ਨਹੀਂ ਕੀਤਾ, ਉਹ ਵੀ ਪਲੀਜ਼ ਸਾਰੇ ਜਾਣੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਮੇਰੀ ਵੀਡੀਓ ਨੂੰ ਫੁੱਲ ਜ਼ਰੂਰ ਦੇਖਣਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੇ ਵੀਡੀਓ ਦੇ ਵਿੱਚ ਜਿਹੜੇ ਤੁਹਾਨੂੰ ਸੂਟ ਦਿਖਾਵਾਂਗੇ, ਬਹੁਤ ਹੀ ਸੋਹਣੇ ਤੇ ਵਰਕ ਵਾਲੇ ਸੂਟ ਨੇ। ਚਲੋ ਜੀ, ਆਪਾਂ ਸਾਰੇ ਜਾਣੇ ਵੇਖਦੇ ਆਂ ਇਹ ਸੂਟ। ਹਾਂਜੀ ਫਰੈਂਡ, ਜਿਹੜਾ ਆਪਾਂ ਸੂਟ ਦੇਖਦੇ ਆ ਹੁਣ, ਇਹ ਪਿੰਕ ਕਲਰ ਦਾ ਸੂਟ ਆ, ਬੇਬੀ ਪਿੰਕ ਕਲਰ ਦਾ ਸੂਟ ਆ। ਸਾਰੇ ਸੂਟ ਦੇ ਵਿੱਚ ਇਹਦੇ ਦੇਖ ਸਕਦੇ ਹੋ ਵਰਕ ਹੋਇਆ ਵਾ ਤੁਸੀਂ, ਇਦਾਂ ਦਾ ਬਰੀਕ ਬਰੀਕ ਸਾਰਾ ਪ੍ਰਿੰਟ ਆ, ਫੋਇਲ ਪ੍ਰਿੰਟ ਦੇ ਉੱਪਰ ਨਾ ਵਰਕ ਕੀਤਾ ਹੋਇਆ ਆ। ਦੇਖੋ, ਔਰਗੈਂਜਾ ਲੱਗ ਕੇ ਬਹੁਤ ਸੋਹਣਾ ਪੈਚ ਵਰਕ ਆ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਸੂਟ ਆਗਾ। ਇਹਦਾ ਪ੍ਰਿੰਟ ਵੀ ਦੇਖ ਸਕਦੇ ਹੋ, ਬਹੁਤ ਸੋਹਣੀ ਪ੍ਰਿੰਟਿੰਗ ਹੋਈ ਵੀ ਹੈ ਇਹਦੇ, ਫੋਇਲ ਪ੍ਰਿੰਟ ਹੋਇਆ ਵਾ ਇਹ। ਇਹਦੀ ਪਲੇਨ ਬਾਟਮ ਆਊਗੀ ਤੇ ਜਿਹੜਾ ਇਹਦੇ ਨਾਲ ਦੁਪੱਟਾ, ਇਹ ਕਾਟਨ ਦਾ ਦੁਪੱਟਾ ਲੱਗਿਆ ਹੋਇਆ ਹੈਗਾ। ਦੁਪੱਟੇ ਦੇ ਫੋਰ ਸਾਈਡ ਜਿਹੜੀ ਲੈਸ ਲੱਗੀ ਹੈ ਤੇ ਦੁਪੱਟੇ ਦੇ ਵਿੱਚ ਵੀ ਸਾਰੇ ਬਰੀਕ ਬਰੀਕ ਬੂਟੀਆਂ ਨਾਲ ਆ ਦੇਖੋ ਵਰਕ ਕੀਤਾ ਹੋਇਆ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਵਰਕ ਕੀਤਾ ਵਾ ਸਾਰੇ ਦੁਪੱਟੇ ਦੇ ਵਿੱਚ, ਜਾਣੀ ਬਹੁਤ ਹੀ ਸੋਹਣਾ ਸੂਟ ਆ ਇਹ ਤੇ ਪਿਓਰ ਕਾਟਨ ਦੇ ਉੱਪਰ ਸੂਟ ਹੈਗਾ ਤੇ ਸਾਰੇ ਹੀ ਸੂਟ ਦੇ ਉੱਪਰ ਬੂਟੀਆਂ ਨੇ, ਤੁਸੀਂ ਦੇਖ ਸਕਦੇ ਹੋ। ਦੇਖੋ ਜੀ, ਸੂਟ ਕਿੰਨਾ ਸੋਹਣਾ ਲੱਗ ਰਿਹਾ ਹੈ। ਚਲੋ ਜੀ, ਜਿਹੜਾ ਨੈਕਸਟ ਸੂਟ ਆ, ਉਹ ਵੀ ਕਾਟਨ ਦੇ ਉੱਪਰ ਹੀ ਆਊਗਾ। ਇਹ ਵੀ ਜਿਹੜਾ ਸੂਟ ਆ, ਪਿਓਰ ਕਾਟਨ ਦੇ ਉੱਪਰ ਸੂਟ ਆ। ਇਹਦੇ ਤੇ ਵਰਕ ਹੋਇਆ ਵਾ ਨੀਚੇ ਘੇਰੇ ਤੇ, ਬੜਾ ਸੋਹਣਾ ਵਰਕ ਆ, ਤੁਸੀਂ ਦੇਖ ਸਕਦੇ ਹੋ। ਦੇਖੋ, ਬਹੁਤ ਸੋਹਣਾ ਵਰਕ ਆ ਤੇ ਇਹਦਾ ਪ੍ਰਿੰਟ ਵੀ ਬਹੁਤ ਸੋਹਣਾ ਵਾ ਤੇ ਇਹਦੇ ਨਾਲ ਬਾਟਮ ਆਊਗੀ ਤੇ ਇਹ ਇਹਦਾ ਦੁਪੱਟਾ ਆਊਗਾ। ਇਹਦਾ ਦੁਪੱਟਾ ਹੈ ਜਿਹੜਾ, ਉਹ ਵੀ ਕਾਟਨ ਦਾ ਹੀ ਆ, ਤੁਸੀਂ ਦੇਖ ਸਕਦੇ ਹੋ। ਸਾਰੇ ਫਲਾਵਰ ਬਹੁਤ ਸੋਹਣੇ ਬਣੇ। ਪੀਚ ਕਲਰ ਦਾ ਸੂਟ ਹੈ ਜੀ ਇਹ, ਤੇ ਇਹ ਇਹਦਾ ਦੁਪੱਟਾ ਆਊਗਾ ਇਦਾਂ, ਕਾਟਨ ਦਾ ਦੁਪੱਟਾ ਇਹਦੇ ਨਾਲ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਦੁਪੱਟਾ ਵਾ ਵੀ ਉਹ ਪਿਓਰ ਮਲ ਕਾਟਨ ਆ ਗਈ ਇਹ, ਉਦਾਂ ਦਾ ਨਹੀਂ ਹੈਗਾ ਵੀ ਆਕੜਿਆ ਜਿਹਾ ਦੁਪੱਟਾ ਨਹੀਂ, ਸੌਫਟ ਤੇ ਪੂਰਾ ਪਿਓਰ ਕਾਟਨ ਚ ਦੁਪੱਟਾ ਹੋਇਆ ਲੱਗਿਆ ਹੋਇਆ ਇਹਦੇ ਨਾਲ, ਤੁਸੀਂ ਦੇਖ ਸਕਦੇ ਹੋ। ਜਿਹੜਾ ਨੈਕਸਟ ਸੂਟ ਆ, ਇਹ ਚਾਕਲੇਟ ਕਾਟਨ ਦੇ ਉੱਪਰ ਆ। ਇਹ ਨਾ ਪੈਟ ਜਿਹਾ ਕਲਰ ਆ, ਇਹਦੇ ਵਿੱਚ ਕਲਰ ਨਹੀਂ ਸਹੀ ਆ ਰਿਹਾ, ਤੁਸੀਂ ਦੇਖੋ ਇਹਦੇ ਤੇ ਉੱਪਰ ਚੱਕੀ ਸੂਟ। ਜਿਹੜਾ ਇਹਦਾ ਵਰਕ ਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ ਗਲੇ ਦੇ ਉੱਪਰ ਆ। ਇਹ ਵਾਲਾ ਵਰਕ ਸਾਰਾ ਗਲੇ ਤੇ ਆਊਗਾ, ਇਹ ਨੀਚੇ ਘੇਰੇ ਤੇ ਆਊਗਾ, ਇਹ ਵਾਲਾ ਬਾਜੂ ਤੇ ਆਊਗਾ ਜੀ। ਚਾਕਲੇਟ ਕਾਟਨ ਆ ਇਹ, ਨਵੀਂ ਕਾਟਨ ਆ, ਬਹੁਤ ਹੀ ਸੋਹਣੀ ਕਾਟਨ ਆ। ਇਹ ਇਹਦਾ ਪਿਓਰ ਦਾ ਦੁਪੱਟਾ ਆਊਗਾ, ਦੇਖ ਸਕਦੇ ਹੋ ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਵਾ, ਪਿਓਰ ਦਾ ਦੁਪੱਟਾ ਇਹ। ਤੇ ਸੂਟ ਦੇਖੋ ਕਿੰਨਾ ਸੋਹਣਾ ਸੂਟ ਆ। ਉਹ ਇਹਦੇ ਵਿੱਚ ਤੁਹਾਨੂੰ ਕਲਰ ਮਿਲਣਗੇ। ਨੈਕਸਟ ਕਲਰ ਇਹਦੇ ਵਿੱਚ ਮੋਰ ਪੰਖੀ ਕਲਰ ਆ ਇਹ। ਤੁਸੀਂ ਦੇਖ ਸਕਦੇ ਹੋ ਪੂਰਾ ਸੂਟ, ਇਹ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਆ। ਇਹਦੇ ਘੇਰੇ ਤੇ ਵਰਕ ਆ, ਇਹਦੇ ਗਲੇ ਤੇ ਵਰਕ ਆਊਗਾ ਜੀ ਇਹ। ਉਸ ਤੋਂ ਨੈਕਸਟ ਬਾਜੂ ਵਰਕ ਆ। ਇਹ ਚਾਕਲੇਟ ਕਾਟਨ ਆ ਦੀ ਆ ਤੇ ਬਹੁਤ ਹੀ ਸੋਹਣੀ ਕਾਟਨ ਆ, ਇਹਨੂੰ ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਚਲੋ ਜੀ, ਇਹਦਾ ਜਿਹੜਾ ਨੈਕਸਟ ਕਲਰ ਆ, ਪਰਪਲ ਕਲਰ ਆਊਗਾ। ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਸੋਹਣਾ ਆ ਰਿਹਾ ਇਹਦਾ ਕਲਰ। ਇਹਦੇ ਨਾਲ ਦੁਪੱਟਾ ਲੱਗਿਆ ਹੋਇਆ, ਦੁਪੱਟੇ ਦੇ ਵਿੱਚ ਵੀ ਸਾਰੇ ਦੇ ਵਰਕ ਆ, ਪਿਓਰ ਦਾ ਦੁਪੱਟਾ ਹੈ ਜੀ। ਇਹਦੇ ਬਾਜੂ ਆਉਣਗੇ, ਗਲਾ ਆਊਗਾ ਤੇ ਇਹ ਵਾਲਾ ਇਹਦਾ ਘੇਰਾ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਹੈ। ਹਾਂਜੀ, ਨੈਕਸਟ ਸੂਟ ਆਊਗਾ ਗਲੇਸ ਕਾਟਨ ਦੇ ਉੱਪਰ ਆਊਗਾ ਜੀ। ਇਹ ਵੀ ਸੂਟ ਬਹੁਤ ਸੋਹਣਾ ਬਣਿਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਸੂਟ ਕਿੰਨਾ ਸੋਹਣਾ ਸੂਟ ਹੈ। ਇਹਦਾ ਘੇਰਾ ਆਊਗਾ, ਘੇਰੇ ਤੇ ਬਹੁਤ ਸੋਹਣਾ ਵਰਕ ਹੋਇਆ, ਵਾਈਟ ਕਲਰ ਨਾਲ ਥ੍ਰੈਡ ਨਾਲ ਵਰਕ ਕੀਤਾ ਹੋਇਆਗਾ। ਇਹਦਾ ਗਲਾ ਆਊਗਾ ਜੀ। ਇਹ ਬਾਜੂ ਨੇ ਇਹਦੇ, ਦੇਖੋ ਕਿੰਨੇ ਸੋਹਣੇ ਬਾਜੂ ਬਣੇ ਨੇ। ਇਹਦਾ ਦੁਪੱਟਾ ਹੈ ਜੀ, ਦੁਪੱਟੇ ਦੇ ਫੋਰ ਸਾਈਡ ਵਰਕ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਦੁਪੱਟਾ ਖੋਲਿਓ। ਸੂਟ ਜਾਣੀ ਦੀ ਬਹੁਤ ਹੀ ਜ਼ਿਆਦਾ ਸੋਹਣੇ ਨੇ। ਇਹ ਆਪਣੇ ਕੋਲੇ ਸਿੰਗਲ ਪੀਸ ਰਹਿ ਗਿਆ, ਇਹਦੇ ਵਿੱਚ ਤਿੰਨ ਕਲਰ ਸੀਗੇ ਤੇ ਲਾਸਟ ਪੀਸ ਆਪਣੇ ਕੋਲੇ। ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਵਾ ਇਹਦਾ, ਪਿਓਰ ਦਾ ਦੁਪੱਟਾ ਹੈ, ਤੁਸੀਂ ਦੇਖ ਸਕਦੇ ਹੋ ਇਹਦਾ। ਦੇਖੋ ਕਿੰਨਾ ਸੋਹਣਾ ਵਰਕ ਹੋਇਆ ਦੁਪੱਟੇ ਦੇ ਉੱਪਰ ਵੀ ਸਾਰੇ ਦੇ। ਤੇ ਜਿਨ੍ਹਾਂ ਨੇ ਵੀ ਸੂਟ ਖਰੀਦਣੇ ਆ, ਪਲੀਜ਼ ਉਹ ਮੈਨੂੰ ਕੰਟੈਕਟ ਕਰ ਸਕਦੇ ਆ। ਉਸ ਤੋਂ ਅੱਗੇ ਆ ਗਿਆ ਪਿਓਰ ਕੈਮਰਿਕ ਕਾਟਨ ਦੇ ਉੱਪਰ ਸੂਟ ਨੇ ਇਹ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਇਹਦਾ ਫਰੰਟ ਆਊਗਾ, ਘੇਰਾ, ਫਰੰਟ ਦੇ ਵਿੱਚ ਬਹੁਤ ਹੀ ਸੋਹਣਾ ਫਲਾਵਰ ਬਣਿਆ ਹੋਇਆ, ਤੁਸੀਂ ਦੇਖੋ ਵਰਕ ਬਹੁਤ ਜ਼ਿਆਦਾ ਸੋਹਣਾ ਹੋਇਆ ਵਾ। ਤੇ ਬਾਕੀ ਜਿਹੜੀ ਇਹ ਕਾਟਨ ਆ ਗਈ, ਇਹ ਪਿਓਰ ਮਲ ਕਾਟਨ ਲੱਗੀ ਹੋਈ ਹੈ, ਕੈਮਰਿਕ ਕਾਟਨ ਆ ਗਈ। ਇਹਦੇ ਬਾਜੂ ਆਉਣਗੇ, ਗਲੇ ਦੇ ਉੱਪਰ ਪੱਟੀ ਲੱਗੀ ਹੋਈ ਆ। ਇਹਦਾ ਦੁਪੱਟਾ ਜਿਹੜਾ ਮਸਲੀਨ ਦਾ ਦੁਪੱਟਾ ਆਊਗਾ ਜੀ, ਦੁਪੱਟੇ ਦੇ ਵੀ ਵਰਕ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਵਰਕ ਹੈ ਇਹਦਾ। ਜਿਹੜਾ ਇਹਦੇ ਚ ਨੈਕਸਟ ਕਲਰ ਆ, ਇਹ ਕਲਰ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸੋਹਣਾ ਕਲਰ ਆ ਇਹ। ਇਹ ਫੋਨ ਦੇ ਵਿੱਚ ਨਾ ਥੋੜਾ ਜਿਹਾ ਕਲੀਅਰ ਨਹੀਂ ਆ ਰਿਹਾ ਕਲਰ, ਤੁਸੀਂ ਦੇਖ ਸਕਦੇ ਹੋ। ਵੈਸੇ ਸੂਟ ਬਹੁਤ ਜ਼ਿਆਦਾ ਸੋਹਣਾ ਗਾ ਇਹ। ਇਹਦੇ ਬਾਜੂ ਉਦਾਂ ਹੀ ਬਣੇ ਹੋਏ ਆ, ਇਹਦਾ ਵਰਕ ਬਹੁਤ ਜ਼ਿਆਦਾ ਸੋਹਣਾ ਹੈ, ਤੁਸੀਂ ਦੇਖ ਸਕਦੇ ਹੋ। ਇਹ ਇਹਦਾ ਦੁਪੱਟਾ ਆਊਗਾ ਮਸਲੀਨ ਦਾ, ਇਸ ਇਹ ਵੀ ਕੈਮਰਿਕ ਕਾਟਨ ਦੇ ਉੱਪਰ ਹੀ ਬਣਿਆ ਹੋਇਆ ਸੂਟ ਆ। ਉਸ ਤੋਂ ਅਗਲਾ ਜਿਹੜਾ ਸੂਟ ਆ, ਇਹ ਵੀ ਕਾਟਨ ਦੇ ਉੱਪਰ ਹੀ ਆ ਜੀ ਸੂਟ ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਆ। ਤੁਸੀਂ ਦੇਖ ਸਕਦੇ ਹੋ, ਗੀਜ਼ਾ ਕਾਟਨ ਦੇ ਉੱਪਰ ਸੂਟ ਆ ਇਹ ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਆ। ਦੇਖ ਸਕਦੇ ਹੋ, ਉੱਪਰ ਤੱਕ ਇਹਦੇ ਵਰਕ ਹੋਇਆ, ਇਹਦਾ ਘੇਰਾ ਬਣਿਆ ਹੋਇਆ, ਸਾਰਾ ਘੇਰੇ ਦੇ ਉੱਪਰ ਬਹੁਤ ਸੋਹਣਾ ਵਰਕ ਹੋਇਆ, ਬੂਟੇ ਬਣੇ ਹੋਏ ਨੇ ਤੇ ਇਹਦੇ ਨੈਕ ਤੇ ਉੱਪਰ ਵਰਕ ਆਊਗਾ। ਇਹਦੇ ਬਾਜੂ ਨੇ ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈ, ਉਹ ਚਨੂਨ ਦਾ ਦੁਪੱਟਾ ਲੱਗਿਆ ਹੋਇਆ। ਤੁਸੀਂ ਵੇਖ ਸਕਦੇ ਹੋ, ਦੁਪੱਟੇ ਦੇ ਫੋਰ ਸਾਈਡ ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ ਵਾ। ਦੇਖੋ ਜੀ, ਕਿੰਨਾ ਸੋਹਣਾ ਸੂਟ ਹੈ ਇਹ ਬਣਿਆ ਵਾ ਸੂਟ, ਬਹੁਤ ਹੀ ਜ਼ਿਆਦਾ ਸੋਹਣਾ ਲੱਗਣਾ ਏ। ਤੇ ਇਹ ਦੇਖੋ ਹੋਇਆ, ਤੁਸੀਂ ਵੇਖ ਸਕਦੇ ਹੋ, ਦੁਪੱਟੇ ਦੇ ਫੋਰ ਸਾਈਡ ਬਹੁਤ ਹੀ ਸੋਹਣਾ ਵਰਕ ਕੀਤਾ ਹੋਇਆ ਵਾ। ਦੇਖੋ ਜੀ, ਕਿੰਨਾ ਸੋਹਣਾ ਸੂਟ ਹੈ ਇਹ ਬਣਿਆ ਵਾ ਸੂਟ, ਬਹੁਤ ਹੀ ਜ਼ਿਆਦਾ ਸੋਹਣਾ ਲੱਗਣਾ ਏ। ਤੇ ਇਹ ਦੇਖੋ, ਤੇ ਜਿਹੜਾ ਇਹਦਾ ਨੈਕਸਟ ਆ, ਇਸ 'ਚ ਪਿੰਕ ਕਲਰ ਆ ਇੱਕ। ਇਹ ਤੁਸੀਂ ਦੇਖ ਸਕਦੇ ਹੋ, ਫਲਾਵਰ ਇਹਦੇ ਬਣੇ ਹੋਏ, ਵਰਕ ਬਹੁਤ ਜ਼ਿਆਦਾ ਸੋਹਣਾ ਕੀਤਾ ਹੋਇਆ ਹੈ। ਤੇ ਇਹ ਦੇਖੋ ਜੀ, ਪੂਰਾ ਸੂਟ ਬਹੁਤ ਹੀ ਸੋਹਣਾ ਲੱਗ ਰਿਹਾ ਇਹ ਸੂਟ। ਤੇ ਇਹਦੇ ਨਾਲ ਵੀ ਚਨੂਨ ਦਾ ਹੀ ਦੁਪੱਟਾ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹਦੇ ਦੁਪੱਟੇ ਤੇ ਵੀ ਉਦਾਂ ਹੀ ਫੋਰ ਸਾਈਡ ਵਰਕ ਆ। ਤੇ ਜਿਹੜਾ ਇਹ ਸੂਟ ਹੈ, ਇਹ ਸਾਰੇ ਦੇ ਵਿੱਚ ਪ੍ਰਿੰਟ ਹੋਇਆ ਹੋਇਆ, ਬਰੀਕ ਬਰੀਕ ਪ੍ਰਿੰਟ ਆ ਸੂਟ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਣੇ ਆ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਆ ਤੇ ਗੀਜ਼ਾ ਕਾਟਨ ਦੇ ਉੱਪਰ ਸੂਟ ਬਣਿਆ ਹੋਇਆ ਇਹ, ਤੁਸੀਂ ਦੇਖ ਲਓ। ਤੇ ਜਿਹੜਾ ਨੈਕਸਟ ਆ, ਇਹ ਵੀ ਕੈਮਰਿਕ ਕਾਟਨ ਦੇ ਉੱਪਰ ਹੀ ਆਊਗਾ। ਇਹ ਆਪਣੇ ਕੋਲੇ ਦੋ ਪੀਸ ਰਹਿ ਗਏ ਨੇ ਤੇ ਆਪਾਂ ਤਾਂ ਕਰਕੇ ਵੀ ਰੱਖੜੀ ਦੇ ਉੱਪਰ ਇਹਨਾਂ ਦੀ ਸੇਲ ਲਾਈ ਆ, ਵੀ ਜਿੰਨਾ ਜਿੰਨਾ ਨੇ ਵੀ ਇਹ ਸੂਟ ਲੈਣੇ ਹੋਣ, ਉਹ ਆਪ ਸਾਡੇ ਤੋਂ ਸੂਟ ਲੈ ਸਕਦੇ ਆ। ਕਈਆਂ ਨੇ ਆਪਣੇ ਘਰਾਂ 'ਚ ਭੈਣਾਂ ਭਰਾਵਾਂ ਨੂੰ ਦੇਣੇ ਹੁੰਦੇ ਆ, ਕਿਸੇ ਨੂੰ ਭੈਣਾਂ ਨੂੰ ਦੇਣੇ ਆ, ਹੋਰ ਦੇਣੇ ਆ ਆਪਣੀ ਰਿਸ਼ਤੇਦਾਰੀ 'ਚ। ਬਹੁਤ ਹੀ ਜ਼ਿਆਦਾ ਕੈਮਰਿਕ ਕਾਟਨ ਦੇ ਉੱਪਰ ਜਿਹੜੇ ਸੂਟ ਨੇ, ਬਹੁਤ ਹੀ ਸੋਹਣੇ ਸੂਟ ਨੇ। ਤੁਸੀਂ ਦੇਖ ਸਕਦੇ ਹੋ, ਕਾਟਨ ਬਹੁਤ ਸੋਹਣੀ ਆ। ਤੇ ਬਾਕੀ ਇਹ ਦੇਖੋ, ਇਹਦਾ ਵਰਕ ਵੀ ਬਹੁਤ ਜ਼ਿਆਦਾ ਸੋਹਣਾ ਹੋਇਆ ਘੇਰੇ ਤੇ, ਤੇ ਇਹ ਲੈਸ ਲਾ ਕੇ ਸੂਟ ਨਾਲ ਤਿਆਰ ਕੀਤਾ ਹੋਇਆ। ਇਹਦਾ ਗਲਾ ਆਊਗਾ, ਇਹਦੇ ਬਾਜੂ ਨੇ ਤੇ ਜਿਹੜਾ ਇਹਨਾਂ ਨਾਲ ਦੁਪੱਟਾ ਹੈ, ਉਹ ਟਾਈ ਡਾਈ ਦਾ ਦੁਪੱਟਾ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਦੁਪੱਟਾ ਹੈ। ਇਸ ਦੁਪੱਟੇ ਦੇ ਫੋਰ ਸਾਈਡ ਲੈਸ ਲੱਗੀ ਹੋਈ ਆ ਤੇ ਜਾਨੀ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਜੀ ਗਰਮੀਆਂ ਵਾਲੇ, ਤੇ ਰੰਗ ਵੀ ਇਹਨਾਂ ਦੇ ਮਿੱਠੇ ਮਿੱਠੇ ਨੇ, ਬੜੇ ਪਿਆਰੇ ਜਿਹੇ ਕਲਰ ਨੇ ਸਾਰੇ। ਉਸ ਤੋਂ ਨੈਕਸਟ ਇਹ 'ਚ ਵਾਈਟ ਕਲਰ। ਬਸ ਇਹ ਦੋ ਸੂਟ ਨੇ ਆਪਣੇ ਕੋਲੇ ਜੀ। ਜਿਨ੍ਹਾਂ ਨੇ ਵੀ ਲੈਣੇ ਆ ਤੇ ਉਹ ਸਾਨੂੰ ਕੰਟੈਕਟ ਕਰ ਸਕਦਾ। ਇਹ ਸੂਟ ਬਹੁਤ ਜ਼ਿਆਦਾ ਸੋਹਣੇ ਨੇ। ਤੁਸੀਂ ਦੇਖੋ ਜੀ, ਵਾਈਟ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਇਹਦਾ ਦੁਪੱਟਾ ਦੇਖੋ ਕਿੰਨਾ ਸੋਹਣਾ ਟਾਈ ਡਾਈ ਦਾ ਦੁਪੱਟਾ ਵਾ। ਤੇ ਬਾਕੀ ਇਹਦੇ ਵਰਕ ਵੀ ਦੇਖ ਸਕਦੇ ਹੋ ਤੁਸੀਂ, ਕਿੰਨਾ ਸੋਹਣਾ ਵਰਕ ਹੋਇਆ ਹੋਇਆ। ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਆ।
ਕੈਮਰਿਕ ਕਾਟਨ ਦੇ ਉੱਪਰ ਸੂਟ ਨੇ ਜੀ ਇਹ। ਉਸ ਤੋਂ ਅੱਗੇ ਜਿਹੜਾ ਸੂਟ ਦਿਖਾਵਾਂਗੇ ਤੁਹਾਨੂੰ, ਇਹ ਵੀ ਗੀਜ਼ਾ ਕਾਟਨ ਦੇ ਉੱਪਰ ਹੀ ਦਿਖਾਵਾਂਗੇ। ਬੜਾ ਹੀ ਪਿਆਰਾ ਸੂਟ ਹੈ ਜੀ ਇਹ। ਚੈੱਕ ਦੇ ਉੱਪਰ ਰੈਡੀ ਕਰਵਾਇਆ ਜੀ ਇਹ ਸੂਟ। ਇਹਦੇ ਵਿੱਚ ਆਪਣੇ ਕੋਲ ਤਿੰਨ ਕਲਰ ਨੇ ਤੇ ਇਹਦੇ ਜਿਹੜੇ ਬਾਜੂ ਨੇ ਉਹ ਸਾਰੇ ਕੱਟ ਵਰਕ ਨੇ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਵਰਕ ਆ। ਇਹਦਾ ਘੇਰੇ ਦਾ ਵਰਕ ਆ, ਵਰਕ ਬਹੁਤ ਜ਼ਿਆਦਾ ਸੋਹਣਾ ਹੋਇਆ ਵਾ ਜੀ। ਤੇ ਗੀਜ਼ਾ ਕਾਟਨ ਦੇ ਉੱਪਰ ਸੂਟ ਨੇ ਜੀ। ਤੇ ਇਹਦੇ ਨਾਲ ਵੀ ਚਨੂਨ ਦਾ ਦੁਪੱਟਾ ਲੱਗਿਆ ਹੋਇਆ। ਸੀ ਗ੍ਰੀਨ ਕਲਰ ਦਾ ਸੂਟ ਆ ਜੀ ਇਹ। ਕੈਮਰੇ ਦੇ ਵਿੱਚ ਸੂਟ ਸਹੀ ਨਹੀਂ ਆ ਰਿਹਾ, ਕਲਰ ਫਰੋਜੀ ਆ ਰਿਹਾ ਹੈ ਤੇ ਉਦਾਂ ਇਹ ਸੀ ਗ੍ਰੀਨ ਕਲਰ ਦਾ ਸੂਟ ਆ। ਇਹਦਾ ਦੁਪੱਟਾ ਇਹ ਚਨੂਨ ਦਾ ਦੁਪੱਟਾ ਲੱਗਿਆ ਹੋਇਆ ਇਹਨੂੰ, ਤੁਸੀਂ ਦੇਖ ਸਕਦੇ ਹੋ। ਦੁਪੱਟੇ ਤੇ ਵੀ ਵਰਕ ਬਹੁਤ ਜ਼ਿਆਦਾ ਸੋਹਣਾ ਕੀਤਾ ਹੋਇਆ ਹੈ। ਤੇ ਜਿਹੜਾ ਇਹਦਾ ਨੈਕਸਟ ਕਲਰ ਆ, ਉਹ ਪਿੰਕ ਕਲਰ ਆਊਗਾ ਜੀ। ਇਹ ਦੇਖੋ ਜੀ, ਸੂਟ ਕਿੰਨਾ ਸੋਹਣਾ ਲੱਗ ਰਿਹਾ ਹੈ। ਪਿੰਕ ਕਲਰ ਦਾ ਸੂਟ ਆ ਇਹ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਇਹ ਸੂਟ, ਤੁਸੀਂ ਦੇਖ ਸਕਦੇ ਹੋ। ਇਹਦਾ ਘੇਰਾ, ਇਹ ਬਾਜੂ ਆ ਗਏ ਨੇ, ਇਹਦਾ ਦੁਪੱਟਾ ਆ ਗਿਆ। ਦੇਖੋ ਜੀ ਦੁਪੱਟੇ ਦਾ ਵਰਕ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ, ਚੈੱਕ ਦੇ ਵਿੱਚ ਸੂਟ ਨੇ ਇਹ। ਤੇ ਜਿਹੜਾ ਇਹਦਾ ਨੈਕਸਟ ਕਲਰ ਆ ਜੀ, ਉਹ ਹੈਗਾ ਔਰੇਂਜ ਕਲਰ। ਇਹ ਕਲਰ ਮੈਨੂੰ ਬੜਾ ਸੋਹਣਾ ਲੱਗ ਰਿਹਾ ਹੈ, ਬੜਾ ਪਿਆਰਾ ਜਿਹਾ ਕਲਰ ਆ, ਮਿੱਠਾ ਜਿਹਾ ਕਲਰ ਆ ਇਹ ਜੀ ਔਰੇਂਜ। ਉਦਾਂ ਦਾ ਕਲਰ ਨਹੀਂ ਹੈਗਾ ਭੜਕੀਲਾ ਜਿਹਾ। ਆ ਦੇਖੋ ਜੀ ਇਹਦਾ ਵਰਕ ਘੇਰੇ ਦਾ ਤੇ ਇਹਦੇ ਬਾਜੂ ਤੁਸੀਂ ਦੇਖ ਹੀ ਰਹੇ ਹੋ। ਤੇ ਇਹਦਾ ਦੁਪੱਟਾ ਆਊਗਾ ਜੀ, ਦੇਖੋ ਬਹੁਤ ਹੀ ਸੋਹਣਾ ਦੁਪੱਟਾ ਹੈ, ਖੁੱਲਾ ਡੁੱਲਾ ਦੁਪੱਟਾ ਹੈ ਇਹਦਾ। ਤੇ ਇਹਦਾ ਕਲਰ ਵੀ ਬੜਾ ਪਿਆਰਾ ਵਾ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਸੂਟ ਆ। ਬਾਕੀ ਜਦੋਂ ਸੂਟ ਰੈਡੀ ਹੋ ਜਾਂਦਾ ਜੀ, ਬਹੁਤ ਹੀ ਸੋਹਣਾ ਲੱਗਦਾ ਏ। ਤੁਸੀਂ ਦੇਖੋ ਜੀ ਕਿੰਨਾ ਸੋਹਣਾ ਸੂਟ ਹੈ, ਇਹਦਾ ਵਰਕ ਵੀ ਬਹੁਤ ਜ਼ਿਆਦਾ ਸੋਹਣਾ ਗਾ। ਤੇ ਇਹ ਦੇਖੋ, ਇਹ ਚੈੱਕ ਦੇ ਵਿੱਚ ਨੇ ਸਾਰਾ ਸੂਟ। ਮੈਨੂੰ ਤਾਂ ਇਹ ਸੂਟ ਬਹੁਤ ਪਸੰਦ ਆ ਤੇ ਤੁਸੀਂ ਵੀ ਸਾਰੇ ਜਾਣੇ ਪਲੀਜ਼ ਦੇਖੋ ਤੇ ਦੱਸੋ ਵੀ ਸੂਟ ਤੁਹਾਨੂੰ ਕਿਵੇਂ ਦੇ ਲੱਗੇ। ਤੇ ਸਾਰਿਆਂ ਦਾ thank you ਜੀ।